ਸਟਾਰ ਕਾਰਜ ਵੱਲੋਂ ਪੁਰਾਣੀਆਂ ਕਾਰਾਂ ਦੇ ਮਲਟੀ ਸਟੋਰੀ ਐਕਸਕਲੂਸਿਵ ਸ਼ੋਰੂਮ ਦੀ ਸ਼ੁਰੂਆਤ ਕੀਤੀ ਗਈ। ਸਟਾਰ ਕਾਰਜ ਵੱਲੋਂ ਬਸੰਤ ਸਿਟੀ ਚੌਂਕ ਨੇੜੇ ਆਗਾਜ਼ ਹੋਟਲ, ਪੱਖੋਵਾਲ ਰੋਡ ਵਿਖੇ ਸਰਟੀਫਾਈਡ ਪੁਰਾਣੀਆਂ ਅਤੇ ਨਵੀਆਂ ਕਾਰਾਂ ਦੀ sale purchase multi storey exclusive showroom ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸ਼ੋਰੂਮ ਦੇ ਮੁਖੀ ਐਚਪੀਐਸ ਚਾਵਲਾ ਗੁਰਸਿਮਰਨ ਸਿੰਘ ਚਾਵਲਾ ਨੇ ਦੱਸਿਆ ਕਿ ਉੱਨੀ ਸੌ ਚੁਰਾਨਵੇਂ ਵਿੱਚ ਸਟਾਰ ਕੰਸਲਟੈਂਟ ਨਾਮ ਦੀ ਕੰਪਨੀ ਫਿਰੋਜ਼ ਗਾਂਧੀ ਮਾਰਕੀਟ ਵਿਖੇ ਸ਼ੁਰੂ ਕੀਤੀ ਗਈ ਸੀ, ਜਿੱਥੇ ਲੋਨ ਅਤੇ ਇੰਸ਼ੋਰੈਂਸ ਮੁਹੱਈਆ ਕਰਵਾਇਆ ਜਾਂਦਾ ਸੀ। ਇਸ ਤੋਂ ਬਾਅਦ ਦੋ ਹਜ਼ਾਰ ਛੇ ਵਿੱਚ ਕੋਚਰ ਮਾਰਕੀਟ ਵਿਖੇ ਸਟਾਰ ਕਾਰਜ ਕੰਪਨੀ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਸਰਟੀਫਾਈਡ ਯੂਜ਼ਡ ਕਾਰਾਂ ਦਾ ਸ਼ੋਰੂਮ ਖੋਲ੍ਹਿਆ ਗਿਆ। ਉਹਨਾਂ ਨੂੰ ਦੱਸਿਆ ਕਿ ਵੀਹ ਸਾਲਾਂ ਬਾਅਦ ਗ੍ਰਾਹਕਾਂ ਦੀ ਧਿਆਨ ਨੂੰ ਰੱਖਦੇ ਹੋਏ ਸਟਾਰ ਕਾਰਜ ਦੇ ਨਾਮ ਤੇ ਦਸ ਹਜ਼ਾਰ ਸਕੁਅਰ ਫੀਟ ਵਿੱਚ ਮਲਟੀ ਸਟੋਰੀ ਸ਼ੋਰੂਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿੱਥੇ ਹਰ ਤਰ੍ਹਾਂ ਦੇ ਬ੍ਰਾਂਡ ਦੀਆਂ ਯੂਜ਼ਡ ਕਾਰਾਂ ਉਪਲਬਧ ਹੋਣਗੀਆਂ ਅਤੇ ਖਰੀਦਣ ਤੋਂ ਬਾਅਦ ਪੰਜ ਦਿਨ ਤੱਕ ਮਨੀ ਬੈਕ ਗਾਰੰਟੀ ਵੀ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਹਰੇਕ ਕਾਰ ਦੀ ਖਰੀਦ ਤੇ ਇੱਕ ਸਾਲ ਦੀ ਵਾਰੰਟੀ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਮਰੂਤੀ, ਰੇਂਜ ਰੋਵਰ, ਹੋਂਡਾ, ਹੰਡਾਈ, ਕੀਆ, ਟੋਇਟਾ, B M W, Audi, Jaguar, Volvo ਆਦਿ ਲਗਜ਼ਰੀ ਨਵੀਆਂ ਕਾਰਾਂ ਵੀ ਸਾਡੇ ਸ਼ੋਰੂਮ ਤੇ ਉਪਲਬਧ ਹੋਣਗੀਆਂ। ਉਹਨਾਂ ਦੱਸਿਆ ਕਿ ਇੱਥੇ H D F C bank ਵੱਲੋਂ ਲੋਨ ਦੀ ਸੁਵਿਧਾ ਵੀ ਉਪਲਬਧ ਹੋਵੇਗੀ ਅਤੇ ਲੋਨ, ਇੰਸ਼ੋਰੈਂਸ, ਕਾਰ ਡਿਟੇਲਿੰਗ ਦੀ ਸੁਵਿਧਾਵਾਂ ਵੀ ਦਿੱਤੀਆਂ ਜਾਣਗੀਆਂ। ਉਹਨਾਂ ਦੱਸਿਆ ਕਿ ਗ੍ਰਾਹਕਾਂ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਸਟਾਰ ਕਾਰਜ ਨਾਮ ਦੇ ਐਪ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਡਾਊਨਲੋਡ ਕਰਕੇ ਘਰ ਬੈਠੇ ਕਾਰ ਸੰਬੰਧੀ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਸ਼ੋਰੂਮ ਦਾ ਉਦਘਾਟਨ National Sales Head H D F C Bank Auto Loan ਸ਼੍ਰੀਮਾਨ ਵਿਕਾਸ ਅਰੋੜਾ ਵੱਲੋਂ ਕੀਤਾ ਗਿਆ। ਫੋਟੋ ਅਤੇ ਵੇਰਵਾ ਅਮਰੀਕ ਸਿੰਘ ਖਾਲਸਾ ਦੀ ਰਿਪੋਰਟ।
ਮੇਰਾ ਨਾਮ ਐਚ ਪੀ ਐਸ ਚਾਵਲਾ ਜੀ। ਮੇਰਾ ਨਾਮ ਐਚ ਪੀ ਐਸ ਚਾਵਲਾ, ਸਟਾਰ ਕਾਰਸ ਦਾ ਅਸੀਂ ਡਾਇਰੈਕਟਰ ਹਾਂ, ਮੈਂ ਤੇ ਗੁਰਸਿਮਰਨ। ਵਿਕਾਸ ਸਰ ਸਾਡੇ ਨੈਸ਼ਨਲ ਹੈੱਡ ਹੈ ਫॉर H D F C bank. ਸਾਡੇ ਨਾਲ ਰਿਲੇਸ਼ਨ ਹੈ ਬੈਂਕ ਨਾਲ ਅਰਾਊਂਡ ਫਰੋਮ twenty one years ਤੇ ਅਸੀਂ ਪਹਿਲੇ ਆਲਰੇਡੀ ਇਹ ਬਿਜ਼ਨਸ ਕਰ ਰਹੇ ਸੀਗੇ। E S I road, Kochhar market ਸਾਡਾ showroom C, but now we have shifted here. ਇਹਦੇ ਚ ਵੱਡਾ ਸੈਟਅਪ ਕਰਕੇ ਅਸੀਂ cars, car detailing, loans, insurance, ਸਾਰਾ ਬਿਜ਼ਨਸ ਅਸੀਂ ਇੱਥੋਂ ਹੈਂਡਲ ਕਰਾਂਗੇ ਹੁਣ। ਇਹ ਅ, ਬਸੰਤ ਸਿਟੀ ਚੌਂਕ ਹੈ ਜੀ, ਆਗਾਜ਼ ਹੋਟਲ ਦੇ ਨਾਲ, ਬਸੰਤ ਸਿਟੀ ਚੌਂਕ ਦੇ ਵਿੱਚ ਦਾਦ ਵਾਲੀ ਰੋਡ ਤੇ।
ਹਰਿੰਦਰ ਜੀ, ਕਿਸ ਤਰ੍ਹਾਂ ਦੀ ਜਿਹੜੀ ਡੀਲਿੰਗ ਰਹੇਗੀ ਕਾਰਾਂ ਨੂੰ ਲੈ ਕੇ ਤੇ ਲੋਕ ਤੁਹਾਡੇ ਤੋਂ ਕਾਰਾਂ ਕਿਉਂ ਖਰੀਦਣ, ਉਹਦੇ ਬਾਰੇ ਵੀ ਦੱਸ ਦਿਓ।
ਮੈਂ ਗੁਰਸਿਮਰਨ ਨੂੰ ਕਹਾਂਗਾ ਕਾਰਸ ਵਾਸਤੇ ਥੋੜੀ ਜ਼ਿਆਦਾ ਡਿਟੇਲਸ ਦੱਸੇ।
ਬੇਸਿਕਲੀ ਅਸੀਂ ਸਿਰਫ ਸਰਟੀਫਾਈਡ ਕਾਰ ਡੀਲਰ।
ਇੱਥੇ ਹੋ ਜਾ।
ਹਾਂਜੀ।
ਸਰ, ਅਸੀਂ ਸਿਰਫ ਸਰਟੀਫਾਈਡ, ਮੇਰਾ ਨਾਮ ਗੁਰਸਿਮਰਨ ਸਿੰਘ ਹੈ ਜੀ, ਮੈਨੇਜਿੰਗ ਡਾਇਰੈਕਟਰ ਹਾਂ ਨਾਲ ਜੀ ਸਟਾਰ ਕਾਰਸ 'ਚ। ਅਸੀਂ ਸਰ ਬੇਸਿਕਲੀ ਸਾਡਾ ਜੋ ਵਿਜ਼ਨ ਹੈ, ਲੁਧਿਆਣਾ ਜਾਂ ਪੰਜਾਬ ਦੇ ਵਿੱਚ ਜਿਹੜੀ ਵੀ ਅਸੀਂ ਸਾਡੇ ਕਸਟਮਰਸ ਨੇ, ਉਹਨਾਂ ਨੂੰ ਸਰਟੀਫਾਈਡ ਕਾਰਸ ਜਿਹੜੇ ਅਸੀਂ ਦੇ ਸਕੀਏ, ਉਹਨਾਂ ਨੂੰ ਉਹ ਟਰਸਟ ਦੇ ਸਕੀਏ ਜੋ ਨਾਰਮਲੀ ਕਈ ਵਾਰ ਉਹਨਾਂ ਨੂੰ ਹਿਚਕਿਚਾਹਟ ਹੁੰਦੀ ਹੈ ਯੂਜ਼ਡ ਕਾਰ ਲੈਣ ਦੇ ਵਿੱਚ। ਹਰ ਕਾਰ ਸਾਡੀ ਨਾਨ ਐਕਸੀਡੈਂਟਲ ਸਰਟੀਫਿਕੇਟ ਦੇ ਨਾਲ ਆਉਂਦੀ ਹੈ। ਪੰਜ ਡੇ ਮਨੀ ਬੈਕ ਗਾਰੰਟੀ ਦਿੰਦੇ ਹਾਂ ਜੀ ਅਸੀਂ ਆਪਣੀ ਹਰ ਕਾਰ ਦੇ ਨਾਲ। ਜੇ ਸਾਡੀ ਕਾਰ ਐਕਸੀਡੈਂਟਲ ਹੈ, ਉਹਦਾ ਮੀਟਰ ਬੈਕ ਹੈ ਜਾਂ ਉਹਦੇ 'ਚ ਕੋਈ ਹੋਰ ਫਾਈਨੈਂਸ਼ੀਅਲ ਡਾਕੂਮੈਂਟ ਦਾ ਕੋਈ ਇਸ਼ੂ ਹੈ, ਤਾਂ ਅਸੀਂ ਤੁਹਾਨੂੰ ਪੰਜ ਡੇ ਦੇ ਅੰਦਰ ਫੁੱਲ ਮਨੀ ਰਿਟਰਨ ਕਰਦੇ ਹਾਂ।
ਤੁਸੀਂ ਜਦੋਂ ਸੇਲ ਪਰਚੇਜ਼ ਕਰਦੇ ਹੋ, ਤੁਸੀਂ ਖੁਦ ਦੇ ਤੌਰ ਤੇ ਵੀ ਕੁਝ ਚੈੱਕ ਕਰਦੇ ਹੋ?
ਸਾਡੀ ਸਰ ਸਾਰੀ ਟੀਮ ਐਕਸਪਰਟ ਟੀਮ ਹੈ ਜਿਹੜੀ ਇਹਨੂੰ ਸਰਟੀਫਾਈ ਕਰਦੀ ਹੈ। ਇਹ ਸਰਟੀਫਾਈਡ ਸਟਾਕ ਹੈ।
ਇੱਕ ਸੌ ਇੱਕੀ ਕੁਆਲਿਟੀ ਚੈੱਕਸ ਹੁੰਦੇ ਆ ਹਰ ਕਾਰ ਦੇ। ਉਹਨੂੰ ਸਰਟੀਫਾਈ ਇੰਜੀਨੀਅਰ ਕਰੇਗਾ, ਉਹ ਤੇ ਸਰਟੀਫਾਈਡ ਲਿਖੇਗਾ, ਫਿਰ ਕਾਰ ਸਟਾਕ ਚ ਆਏਗੀ, ਅਦਰਵਾਈਜ਼ ਡਿਸਪਲੇ ਤੇ।
ਕਿਹੜੀ ਕਿਹੜੀ ਵਹੀਕਲ ਦਾ ਤੁਸੀਂ ਸੇਲ ਦੀ ਡੀਲਿੰਗ ਕਰਦੇ ਹੋ?
Sorry sir?
ਕਿਹੜੀ ਕਿਹੜੀ ਵਹੀਕਲ ਦਾ ਡੀਲਿੰਗ ਕਰਦੇ ਹੋ?
ਕਿਹੜੀ ਕਿਹੜੀ ਕਾਰ deal?
ਕਿਹੜੀ? ਹਾਂ।
All car sir, multi brand showroom ਹੈ ਸਾਡਾ। ਤੁਹਾਡੇ ਕੋਲ ਇੱਥੇ ਮਾਰੂਤੀ ਤੋਂ ਲੈ ਕੇ ਮਰਸੀਡੀਜ਼, ਲੈਂਬੋਰਗਿਨੀ ਤੱਕ ਹਰ ਡੀਲ ਮਿਲੇਗੀ ਤੁਹਾਨੂੰ, ਨਿਊ ਕਾਰ ਵੀ ਔਰ ਯੂਜ਼ਡ ਕਾਰ।
ਜਿਵੇਂ ਤੁਸੀਂ ਅਹ, ਲੰਬੇ ਸਮੇਂ ਤੋਂ ਇਸ ਇੰਡਸਟਰੀ ਨਾਲ ਜੁੜੇ ਹੋ, ਕਾਰ ਸੇਲ ਪਰਚੇਜ਼ ਦੇ ਵਿੱਚ ਕਿਹੜੀਆਂ ਦਿੱਕਤਾਂ ਆਈਆਂ ਸੀਗੀਆਂ ਤੇ ਤੁਸੀਂ ਉਸ ਸਮੇਂ ਫੇਸ ਕੀਤੀਆਂ ਤੇ ਹੁਣ ਉਹਦਾ ਕਿਸ ਤਰ੍ਹਾਂ ਹੱਲ ਕਰਨ ਜਾ ਰਹੇ ਹੋ?
ਦਿੱਕਤਾਂ ਸਰ, ਇਹ ਅਨਆਰਗੇਨਾਈਜ਼ ਸੈਕਟਰ ਸੀਗਾ ਪਹਿਲਾਂ। ਜਿਵੇਂ ਜਦੋਂ ਅਸੀਂ ਇਹਨੂੰ ਸ਼ੋਰੂਮ 'ਚ ਲੈ ਕੇ ਆਏ, ਕਨਸੈਪਟ 'ਚ ਲੈ ਕੇ ਆਏ, ਥੋੜਾ ਜਿਹਾ ਉਦੋਂ ਇਨੀਸ਼ੀਅਲੀ ਸੀਗਾ ਹਿਕਅਪਸ, ਬਟ ਹੌਲੀ ਹੌਲੀ ਕਸਟਮਰ ਵੀ ਸਮਝ ਗਏ ਕਿ ਹਾਂ ਕਿ ਨਹੀਂ, ਸਾਨੂੰ ਸਰਟੀਫਾਈਡ ਕਾਰ ਚਾਹੀਦੀ ਹੈ, ਵੀ ਸਾਨੂੰ ਵਾਰੰਟੀ ਚਾਹੀਦੀ ਹੈ। ਪਹਿਲਾਂ ਕੋਈ ਮੰਗਦਾ ਹੀ ਨਹੀਂ ਸੀ ਜੀ। ਤੁਸੀਂ ਵੀ ਕਾਰ ਲੈਣ ਜਾਂਦੇ ਸੀ, ਤੁਸੀਂ ਦੇਖਦੇ ਸੀ, ਠੀਕ ਹੈ ਯਾਰ ਵੀ ਮੈਂ ਕਾਰ ਚੈੱਕ ਕਰ ਲਈ, ਓਕੇ। ਹੁਣ ਹਰ ਬੰਦਾ ਕਹਿੰਦਾ ਮੈਨੂੰ ਵਾਰੰਟੀ ਵੀ ਚਾਹੀਦੀ ਹੈ, ਜਿਵੇਂ ਮੈਂ ਨਿਊ ਕਾਰ ਲੈ ਰਿਹਾ, ਮੈਨੂੰ ਹਰ ਚੀਜ਼ ਉਹਦਾ ਸਰਟੀਫਿਕੇਸ਼ਨ ਚਾਹੀਦੀ ਹੈ। ਉਹ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਜੀ ਕਸਟਮਰ ਨੂੰ।
ਤੇ ਕੋਈ ਵਾਰੰਟੀ ਗਰੰਟੀ ਵੀ ਹੋਏਗੀ?
ਹਾਂਜੀ ਸਰ, ਇੱਕ ਸਾਲ ਦੀ ਵਾਰੰਟੀ ਸਾਡੀ ਅ, ਜਿਹੜੀ ਅਸੀਂ ਦਿੰਦੇ ਹਾਂ ਜੀ, engine, gear box and all other parts the comprehensive warranty ਹੁੰਦੀ ਹੈ ਜੀ। ਤੁਸੀਂ ਕਾਰ ਮੇਰੇ ਤੋਂ ਲੈ ਕੇ ਗਏ ਹੋ, ਤੁਹਾਨੂੰ ਨਾਨ ਐਕਸੀਡੈਂਟਲ ਸਰਟੀਫਿਕੇਟ ਮਿਲੇਗਾ, ਪੰਜ ਡੇ ਮਨੀ ਬੈਕ ਦੀ ਵ- ਜਿਹੜੀ ਗਾਰੰਟੀ ਮਿਲੇਗੀ, ਇੱਕ ਸਾਲ ਦੀ ਵਾਰੰਟੀ ਮਿਲੇਗੀ ਔਨ ਆਲ ਪਾਰਟਸ, ਜਿਹੜੀ ਵੀ comprehensive as per new car ਜਿਹੜੀ ਦਿੰਦੇ ਆ।
ਤੇ ਤੇ ਫਾਈਨੈਂਸ ਵਗੈਰਾ ਦਾ ਵੀ ਨਾਲ?
ਹਾਂਜੀ ਸਰ, ਉਹ ਤਾਂ ਤੁਹਾਨੂੰ ਬੈਸਟ ਪ੍ਰਾਈਸ ਵੀ ਮਿਲੇਗਾ ਔਰ ਤੁਹਾਨੂੰ ਸਭ ਤੋਂ ਜ਼ਰੂਰੀ ਚੀਜ਼ ਉਹ 'ਚ ਜਿਹੜੀ ਡਾਕੂਮੈਂਟੇਸ਼ਨ ਹੁੰਦੀ ਹੈ। ਮੰਨ ਲਓ ਤੁਸੀਂ ਸਰ ਮੇਰੇ ਕੋਲ ਕਾਰ ਸੇਲ ਕਰਕੇ ਗਏ ਹੋ, ਉਹਦੇ ਵਿੱਚ ਤੁਹਾਡੀ ਆਰਸੀ ਟ੍ਰਾਂਸਫਰ ਕਈ ਵਾਰੀ ਨਹੀਂ ਹੁੰਦੀ। ਆਪਾਂ ਇੱਦਾਂ ਹੀ ਕਾਰ ਸੇਲ ਕਰ ਦਿੰਦੇ ਆ, ਸਾਡੀ ਆਰਸੀ ਕਿਸੇ ਹੋਰ ਨਾਮ ਚੱਲਦੀ ਰਹਿੰਦੀ ਹੈ। ਕੱਲ ਨੂੰ ਕੋਈ ਲੀਗਲ ਇਸ਼ੂ ਹੋ ਗਿਆ, ਫਿਰ ਉਹ ਆਪਾਂ ਨੂੰ ਜਿਹੜਾ ਨਾਮ ਤੇ ਆਰਸੀ ਉਹਨੂੰ ਇਸ਼ੂ ਹੁੰਦਾ। ਅਸੀਂ ਆਰਸੀ ਕਾਰ ਡਿਟੇਲਿੰਗ ਕਰ ਲਈ।
ਕਾਰ ਡਿਟੇਲਿੰਗ ਵਾਸਤੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਔਰ ਕਿਸ ਤਰੀਕੇ ਦਾ ਕੰਮ ਚੱਲ ਰਿਹਾ ਇੱਥੇ?
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ। ਮੈਂ ਡਿਟੇਲਿੰਗ ਜੈਨਜ਼ੀ ਕੰਪਨੀ ਦਾ ਬ੍ਰਾਂਡ ਐਂਬੈਸਡਰ ਵੀ ਹਾਂ ਔਰ ਫਾਊਂਡਰ ਵੀ ਹਾਂ। ਡਿਟੇਲਿੰਗ ਜੈਨਜ਼ੀ ਇੱਕ ਐਸੀ ਕੰਪਨੀ ਹੈ, ਸਾਡੇ ਪੈਨ ਇੰਡੀਆ ਆਲਰੇਡੀ ਸੱਤਰ ਸਟੋਰ ਚੱਲ ਰਹੇ ਆ, ਸੱਤਰ ਸਟੋਰ ਜਿਹੜੇ ਡਿਫਰੈਂਟ ਡਿਫਰੈਂਟ ਬ੍ਰਾਂਡਸ ਦੇ ਨਾਮ ਤੇ ਚੱਲ ਰਹੇ ਆ, ਜਿਹਦੇ 'ਚ ਅਸੀਂ ਪੂਰੀ ਕਾਰ ਦੀ ਡਿਟੇਲਿੰਗ ਕਰਦੇ ਹਾਂ। ਮੀਨਸ ਕਿ ਸਾਡੇ ਕੋਲੇ ਸਾਰੀ ਸਰਵਿਸਿਜ਼ ਅਵੇਲੇਬਲ ਹੈ। ਅਗਰ ਕੋਈ ਪੁਰਾਣੀ ਕਾਰ ਆਂਦੀ ਹੈ ਦੀ ਉਹਦੀ ਡਿਟੇਲਿੰਗ ਦੇ ਵਿੱਚ ਅਸੀਂ ਉਹਨੂੰ ਵਾਸ਼ਿੰਗ ਕਰਕੇ, ਉਹਨੂੰ ਡਰਾਈ ਕਲੀਨਿੰਗ ਕਰਕੇ, ਉਹਨੂੰ ਰਬਿੰਗ, ਬਫਿੰਗ ਐਂਡ ਵੈਕਸਿੰਗ ਕਰਕੇ ਅਸੀਂ ਉਹਨੂੰ ਬਹੁਤ ਨਵੇਂ ਲੈਵਲ ਤੱਕ ਲੈ ਜਾਂਦੇ ਹਾਂ। ਕੁਝ ਨਵੀਆਂ ਗੱਡੀਆਂ ਨੇ ਜਿਨ੍ਹਾਂ ਦੇ ਉੱਤੇ ਅੱਜ ਕੱਲ੍ਹ ਪੇਂਟ ਦੇ ਉੱਤੇ ਪ੍ਰੋਟੈਕਸ਼ਨ ਦੀ ਲੋੜ ਹੈ, ਜਿਵੇਂ ਕਲਰ ਗੱਡੀਆਂ ਆ ਰਹੀਆਂ ਨੇ, ਡਾਰਕ ਕਲਰ ਦੀਆਂ ਗੱਡੀਆਂ ਨੇ, ਤੇ ਉਹਦੇ ਅੰਦਰ ਸਿਰਾਮਿਕ ਕੋਟਿੰਗਸ ਹੈ ਜਾਂ ਉਹਦੇ ਉੱਤੇ ਗ੍ਰਾਫੀਨ ਕੋਟਿੰਗ ਹੈ, ਪੇਂਟ ਪ੍ਰੋਟੈਕਸ਼ਨ ਫਿਲਮਸ ਹੋ ਰਹੀਆਂ ਨੇ ਅੱਜ ਕੱਲ੍ਹ। ਇਹ ਸਾਰੇ ਪ੍ਰੋਡਕਟ ਸਾਡੇ ਜੋ ਹੈ ਜੈਪਨੀਜ਼ ਕੋਟਿੰਗ ਦੇ ਨਾਲ ਅਸੀਂ ਇੱਥੇ ਕਰਦੇ ਹਾਂ। ਕੰਪਲੀਟ ਸਰਵਿਸ ਅਵੇਲੇਬਲ ਹੋਏਗੀ ਕਿ ਕੋਈ ਵੀ ਗੱਡੀ ਸਾਡੇ ਕੋਲੇ ਆਂਦੀ ਹੈ ਤੇ ਅਸੀਂ old car to new car ਦੇ ਵਿੱਚ ਅਸੀਂ ਰੈਨੋਵੇਟ ਵੀ ਕਰ ਦਿੰਦੇ ਹਾਂ, ਪੂਰੀ ਤਰ੍ਹਾਂ ਰੈਨੋਵੇਸ਼ਨ ਵੀ ਹੈ ਤੇ ਨਵੀਂ ਕਾਰਾਂ ਦੇ ਵਿੱਚ ਵੀ ਸਾਡੀ ਪੂਰੀ ਸਰਵਿਸ ਅਵੇਲੇਬਲ।
ਭਾਜੀ।